Canadian Punjabi ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੱਜ ਦੀਆਂ ਹੈਡਲਾਈਨਾਂ ਦੀ। ਅੰਟਾਰੀਓ ਦੀ ਟਾਸਕ ਫੋਰਸ ਨੇ ਕਾਬੂ ਕੀਤੇ ਇੱਕ ਸੌ ਚੌਵੀ ਕਾਰ ਚੋਰ। ਬਰੈਂਪਟਨ ਦੇ ਸੰਸਦ ਮੈਂਬਰਾਂ ਨੇ ਟੋਰਾਂਟੋ ਜ਼ਿਮਨੀ ਚੋਣ ਹਾਰਨ ਦੇ ਬਾਵਜੂਦ ਪ੍ਰਧਾਨ ਮੰਤਰੀ justin trudeau ਦਾ ਕੀਤਾ ਸਮਰਥਨ। ਕਿਊਬਕ ਨੇ ਪਰਿਵਾਰਕ ਸਪਾਂਸਰਸ਼ਿਪ ਐਪਲੀਕੇਸ਼ਨਾਂ ਤੇ ਕੈਪ ਲਗਾ ਦਿੱਤਾ। ਕਿਵੇਂ ਬਰੈਂਪਟਨ ਨਵੇਂ ਫੈਡਰਲ ਟ੍ਰਾਂਜ਼ਿਟ ਫੰਡ ਵਿੱਚ ਸਤਾਰਾਂ ਪੁਆਇੰਟ ਚਾਰ ਮਿਲੀਅਨ ਖਰਚ ਕਰਨ ਦੀ ਯੋਜਨਾ ਬਣਾ ਰਹੀ ਹੈ। ਹੁਣ ਖਬਰਾਂ ਵਿਸਥਾਰ ਦੇ ਨਾਲ। ਓਨਟਾਰੀਓ ਵਿੱਚ ਕਾਰ ਚੋਰਾਂ ਦੇ ਵਿਰੁੱਧ ਬਣਾਈ ਟਾਸਕ ਫੋਰਸ ਨੇ ਇੱਕ ਸੌ ਚੌਵੀ ਗ੍ਰਿਫਤਾਰੀਆਂ ਕਰਦੇ ਹੋਏ ਇੱਕ ਕਰੋੜ ਡਾਲਰ ਤੋਂ ਵੱਧ ਮੁੱਲ ਦੀਆਂ ਇੱਕ ਸੌ ਸਤੱਤਰ ਚੋਰੀ ਹੋਈਆਂ ਗੱਡੀਆਂ ਬਰਾਮਦ ਕਰਨ ਦਾ ਦਾਅਵਾ ਕੀਤਾ ਹੈ। ਆਪਣੀ ਕਾਰਗੁਜ਼ਾਰੀ ਪੇਸ਼ ਕਰਦਿਆਂ ਪ੍ਰੋਵਿੰਸ਼ੀਅਲ ਕਾਰ ਜੈਕਿੰਗ ਟਾਸਕ ਫੋਰਸ ਨੇ ਦੱਸਿਆ ਕਿ ਸ਼ੱਕੀਆਂ ਵਿਰੁੱਧ ਸੱਤ ਸੌ ਉਣੰਜਾ ਆਦਿ ਦੋਸ਼ ਕੀਤੇ ਗਏ ਨੇ, ਜਿਨ੍ਹਾਂ ਕੋਲ ਅੱਠ ਹਥਿਆਰ ਵੀ ਜ਼ਬਤ ਕੀਤੇ ਗਏ ਨੇ। ਪ੍ਰੋਜੈਕਟ ਟਾਈਟੇਨੀਅਮ ਅਧੀਨ ਇਹ ਕਾਰਵਾਈ ਸਤੰਬਰ ਦੋ ਹਜ਼ਾਰ ਤੇਈ ਤੋਂ ਮਾਰਚ ਦੋ ਹਜ਼ਾਰ ਚੌਵੀ ਦਰਮਿਆਨ ਕੀਤੀ ਗਈ ਹੈ ਅਤੇ ਕਾਰ ਚੋਰੀ ਦੀਆਂ ਵਾਰਦਾਤਾਂ ਤੋਂ ਇਲਾਵਾ ਘਰ ਵਿੱਚ ਜ਼ਬਰਦਸਤੀ ਦਾਖਲ ਹੋਣ ਦੇ ਮਾਮਲੇ ਦੀ ਪੜਤਾਲ ਦੇ ਘੇਰੇ ਵਿੱਚ ਰੱਖੇ ਗਏ ਸਨ। ਟੋਰਾਂਟੋ ਪੁਲਿਸ ਦੇ ਉਪ ਮੁਖੀ ਰੋਬਰਟ ਜੌਨਸਨ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਗਰੋਹਾਂ ਦੀ ਕਮਾਈ ਦਾ ਸਭ ਤੋਂ ਵੱਡਾ ਹਿੱਸਾ ਕਾਰ ਚੋਰੀ ਦੀਆਂ ਵਾਰਦਾਤਾਂ ਤੋਂ ਆਉਂਦਾ ਸੀ ਅਤੇ ਟਾਸਕ ਫੋਰਸ ਨੇ ਅਣਥੱਕ ਮਿਹਨਤ ਦੇ ਸਦਕਾ ਗਰੋਹਾਂ ਨੂੰ ਲਗਾਤਾਰ ਬੇਨਕਾਬ ਕੀਤਾ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਡਿਟੈਕਟਿਵ ਇੰਸਪੈਕਟਰ ਸਕਾਟ ਵੇਡ ਨੇ ਕਿਹਾ ਕਿ ਪੜਤਾਲ ਦੌਰਾਨ ਹੈਰਾਨੀ ਕਰਨ ਵਾਲੇ ਤੱਥ ਸਾਹਮਣੇ ਨਿਕਲ ਕੇ ਆਏ, ਜਿਨ੍ਹਾਂ ਮੁਤਾਬਕ ਅੱਧੀ ਰਾਤ ਵੇਲੇ ਕਾਰ ਚੋਰੀ ਕਰਨ ਦੀ ਬਜਾਏ ਅਪਰਾਧੀ ਵੱਲੋਂ ਘਰ ਦੇ ਵਿੱਚ ਜ਼ਬਰਦਸਤੀ ਦਾਖਲ ਹੋਣ ਅਤੇ ਹਥਿਆਰਾਂ ਦੀ ਨੋਕ ਤੇ ਚਾਬੀ ਲੈ ਕੇ ਫਰਾਰ ਹੋਣ ਨੂੰ ਤਰਜੀਹ ਦਿੱਤੀ ਜਾਂਦੀ ਸੀ। ਕ੍ਰਿਮੀਨਲ ਨੈਟਵਰਕ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਸੌ ਵਾਰਦਾਤਾਂ ਨੂੰ ਸੰਭਵ ਤੌਰ ਤੇ ਇੱਕੋ ਗਰੋਹ ਵੱਲੋਂ ਅੰਜਾਮ ਦਿੱਤਾ ਗਿਆ ਸੀ। ਬਰੈਂਪਟਨ ਦੇ ਪੰਜ ਸੰਸਦ ਮੈਂਬਰਾਂ ਵਿੱਚੋਂ ਦੋ ਨੇ ਕਿਹਾ ਹੈ ਕਿ ਉਹ ਉੱਨੀ ਸੌ ਨੱਬੇ ਦੇ ਦਹਾਕਿਆਂ ਤੋਂ ਆਰੰਭ ਤੋਂ ਪਾਰਟੀ ਦੀ ਰਾਈਡਿੰਗ ਵਿੱਚ ਲਿਬਰਲ ਦੀ ਜ਼ਿਮਨੀ ਚੋਣ ਹਾਰਨ ਦੇ ਬਾਅਦ ਵੀ ਪ੍ਰਧਾਨ ਮੰਤਰੀ ਲਈ ਪਾਰਟੀ ਦੇ ਉਮੀਦਵਾਰ ਵਜੋਂ ਪ੍ਰਧਾਨ ਮੰਤਰੀ justin trudeau ਦਾ ਸਮਰਥਨ ਕਰਦੇ ਨੇ। ਟੋਰਾਂਟੋ ਦੀ ਰਾਈਡਿੰਗ ਦੀ ਗੱਲ ਕੀਤੀ ਜਾਵੇ ਤਾਂ ਸੈਂਟ ਪਾਲ ਨੂੰ ਲਿਬਰਲਾਂ ਲਈ ਇੱਕ ਸੁਰੱਖਿਅਤ ਸੀਟ ਮੰਨਿਆ ਜਾਂਦਾ ਸੀ, ਜਿਸ ਨੂੰ ਉੱਨੀ ਸੌ ਤਰਾਨਵੇਂ ਤੋਂ ਸੰਭਾਲਦੇ ਆ ਰਹੇ ਨੇ। ਲੰਮੇ ਸਮੇਂ ਤੋਂ ਕਾਰਗੁਜ਼ਾਰੀ ਕੈਰੋਲਿਨ ਬੈਨਟ ਦੁਆਰਾ ਜਨਵਰੀ ਵਿੱਚ ਅਸਤੀਫਾ ਦੇਣ ਤੋਂ ਬਾਅਦ ਇਹ ਸੀਟ ਹਾਸਲ ਕਰਨ ਲਈ ਸੀ।
ਤੇ ਉੱਥੇ ਦੱਸ ਦਈਏ, ਵਿਆਪਕ ਤੌਰ ਤੇ ਉਮੀਦ ਕੀਤੀ ਜਾ ਰਹੀ ਸੀ ਕਿ ਚੌਵੀ ਜੂਨ ਨੂੰ ਜਿਮਨੀ ਚੋਣ ਵਿੱਚ ਲਿਬਰਲ ਪਾਰਟੀ ਸੀਟ ਤੇ ਕਬਜ਼ਾ ਕਰੇਗੀ। ਹਾਲਾਂਕਿ ਕੰਜ਼ਰਵੇਟਿਵ ਉਮੀਦਵਾਰ ਡੌਨ ਸਟੀਵਰਟ ਨੇ ਲਿਬਰਲ ਉਮੀਦਵਾਰ ਲੈਲਸੀ ਚਰਚ ਨੂੰ ਪੰਜ ਸੌ ਨੱਬੇ ਵੋਟਾਂ ਦੇ ਨਾਲ ਹਰਾ ਦਿੱਤਾ। ਹੈਰਾਨੀਜਨਕ ਨੁਕਸਾਨ ਨੇ ਬਹੁਤ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ ਕਿ ਲਿਬਰਲ ਟਰੂਡੋ ਦੀ ਅਗਵਾਈ ਵਿੱਚ ਵੋਟਰਾਂ ਤੋਂ ਚੌਥਾ ਫਤਵਾ ਜਿੱਤ ਸਕਦੇ ਨੇ, ਕਿਉਂਕਿ ਪੋਲ ਵਿੱਚ ਪੀਅਰ ਪੋਲੀਵਰ ਕੰਜ਼ਰਵੇਟਿਵ ਨੂੰ ਵੱਡੇ ਫਰਕ ਨਾਲ ਜਿਤਾਉਂਦੇ ਹੋਏ ਦਿਖਾਈ ਦਿੱਤਾ ਜਾ ਰਿਹਾ ਹੈ। ਬਰੈਂਪਟਨ ਸੈਂਟਰ ਦੇ ਸੰਸਦ ਮੈਂਬਰ ਸ਼ਫਕ ਅਲੀ ਅਤੇ ਉਹਨਾਂ ਦੀ ਬਰੈਂਪਟਨ ਉੱਤਰੀ ਹਮਰੁਤਬਾ ਰੂਬੀ ਸਹੋਤਾ ਨੇ ਮੰਗਲਵਾਰ ਨੂੰ ਚਿੰਕਿਊਜ਼ੀ ਪਾਰਕ ਵਿਖੇ ਇੱਕ ਘੋਸ਼ਣਾ ਵਿੱਚ ਸ਼ਾਮਲ ਹੋਏ। ਬਰੈਂਪਟਨ ਗਾਰਡੀਅਨ ਦੁਆਰਾ ਜੋੜੇ ਨੂੰ ਪੁੱਛਿਆ ਗਿਆ ਕਿ ਉਹ ਜਿਮਨੀ ਚੋਣ ਨਤੀਜਿਆਂ ਬਾਰੇ ਚਿੰਤਤ ਨੇ ਤੇ ਕੀ ਅਜੇ ਵੀ ਉਹ ਅਗਲੀ ਚੋਣਾਂ ਵਿੱਚ ਪ੍ਰਧਾਨ ਮੰਤਰੀ justin trudeau ਦੀ ਅਗਵਾਈ ਦਾ ਸਮਰਥਨ ਕਰਦੇ ਨੇ। ਸਹੋਤਾ, ਜੋ ਲਿਬਰਲ ਲਈ ਪਾਰਟੀ ਵਿਪ ਵਜੋਂ ਕੰਮ ਕਰਦੀ ਹੈ, ਉਸਨੇ ਕਿਹਾ ਕਿ ਜਦੋਂ ਉਹ ਅਜੇ ਵੀ ਲੀਡਰ ਵਜੋਂ ਟਰੂਡੋ ਦਾ ਸਮਰਥਨ ਕਰਦੀ ਹੈ, ਉਹ ਸੋਚਦੀ ਹੈ ਕਿ ਟੋਰਾਂਟੋ ਸੈਂਟ ਪੌਲਸ ਉਸ ਪਾਰਟੀ ਲਈ ਅੱਖਾਂ ਖੋਲ੍ਹਣ ਵਾਲਾ ਹੈ। ਮੈਨੂੰ ਲੱਗਦਾ ਹੈ ਕਿ ਬਹੁਤ ਸਾਰੇ ਲੋਕ ਨਹੀਂ ਜਾਣਦੇ ਕਿ ਅੱਜ ਕੀ ਕਰਨਾ ਹੈ, ਨਤੀਜੇ ਕੀ ਨੇ। ਹਰ ਕੋਈ ਕੁਝ ਸਮਾਂ ਲੈ ਰਿਹਾ ਹੈ। ਸਹੋਤਾ ਨੇ ਕਿਹਾ ਕਿ ਮੁੜ ਗਿਣਤੀ ਦੀ ਬੇਨਤੀ ਕੀਤੀ ਗਈ ਹੈ। ਇਹ ਕੋਈ ਚਿੰਤਾ ਦੀ ਗੱਲ ਨਹੀਂ ਹੈ, ਪਰ ਮੈਂ ਸੋਚਦੀ ਹਾਂ ਕਿ ਸਾਡੇ ਲਈ ਇਹ ਸੋਚਣ ਦਾ ਸਮਾਂ ਹੈ, ਸਾਨੂੰ ਕੀ ਕਰਨ ਦੀ ਜ਼ਰੂਰਤ ਹੈ। ਚਿੰਤਾਵਾਂ ਨੂੰ ਸਾਨੂੰ ਉਸ ਸਵਾਰੀ ਅਤੇ ਪੂਰੇ ਕੈਨੇਡਾ ਦੇ ਵਿੱਚ ਹਲਕੇ ਦੇ ਲੋਕਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਅਤੇ ਸੁਨਿਸ਼ਚਿਤ ਕਰੋ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਪ੍ਰਦਾਨ ਕਰਦੇ ਹਾਂ ਜੋ ਅਗਲੀ ਚੋਣਾਂ ਲਈ ਅਸੀਂ ਤਿਆਰ ਹੋ ਸਕੀਏ। ਅੱਜ ਤੋਂ ਛੱਬੀ ਜੂਨ ਦੋ ਹਜ਼ਾਰ ਚੌਵੀ ਤੋਂ ਪ੍ਰਭਾਵੀ ਕਿਊਬਿਕ ਦੇ ਇਮੀਗ੍ਰੇਸ਼ਨ, ਫਰਾਂਸੀਸ਼ਨ ਅਤੇ ਏਕੀਕਰਨ ਮੰਤਰਾਲੇ ਨੇ ਪੱਚੀ ਜੂਨ ਦੋ ਹਜ਼ਾਰ ਛੱਬੀ ਤੱਕ ਪ੍ਰਭਾਵੀ ਪਰਿਵਾਰਕ ਸਪਾਂਸਰਸ਼ਿਪ ਅਰਜ਼ੀਆਂ ਤੇ ਇੱਕ ਕੈਪ ਲਗਾ ਦਿੱਤੀ ਹੈ। ਕੈਪ ਇਸ ਮਿਆਦ ਦੌਰਾਨ ਤੇਰਾਂ ਹਜ਼ਾਰ ਐਪਲੀਕੇਸ਼ਨਾਂ ਦੀ ਸੀਮਾ ਲਗਾਉਂਦੀ ਹੈ। ਪਤੀ ਪਤਨੀ ਕਮ ਲਾ ਪਤੀ ਪਤਨੀ ਅਤੇ ਅਠਾਰਾਂ ਸਾਲ ਅਤੇ ਇਸ ਤੋਂ ਉੱਪਰ ਦੇ ਆਸ਼ਰਿਤ ਬੱਚਿਆਂ ਲਈ ਦਸ ਹਜ਼ਾਰ ਚਾਰ ਸੌ, ਮਾਤਾ ਪਿਤਾ, ਦਾਦਾ ਦਾਦੀ ਅਤੇ ਹੋਰ ਯੋਗ ਰਿਸ਼ਤੇਦਾਰਾਂ ਲਈ ਦੋ ਹਜ਼ਾਰ ਛੇ ਸੌ। ਇਸ ਵਾਰ ਇਸ ਹੱਦ ਤੱਕ ਪਹੁੰਚ ਜਾਣ ਤੋਂ ਬਾਅਦ ਮੰਤਰਾਲਾ ਅਰਜ਼ੀਆਂ ਨੂੰ ਸਵੀਕਾਰ ਕਰਨਾ ਬੰਦ ਕਰ ਦੇਵੇਗਾ। ਹੁਣ ਇਹ ਕੈਪ ਕਿਹਨਾਂ ਤੇ ਲਾਗੂ ਨਹੀਂ ਹੁੰਦੀ? ਇੱਕ ਸਪਾਂਸਰ ਦਾ ਨਿਰਭਰ ਨਾਬਾਲਗ ਬੱਚਾ, ਨਾਬਾਲਗ ਬੱਚਿਆਂ ਨੂੰ ਸਪਾਂਸਰ ਗੋਦ ਲੈਣਾ ਚਾਹੁੰਦਾ, ਸਪਾਂਸਰ ਦਾ ਭਰਾ, ਭੈਣ, ਭਤੀਜੇ, ਭਤੀਜੀ, ਪੋਤੇ, ਪੋਤੀਆਂ ਦੀ ਇੱਕ ਅਨਾਥ ਬਾਲਗ ਬੱਚਾ, ਇੱਕ ਸਪਾਂਸਰ ਬਾਲਗ ਬੱਚਾ ਜੋ ਅਪਾਹਜਤਾ ਕਰਕੇ ਆਪਣੇ ਮਾਤਾ-ਪਿਤਾ ਤੇ ਨਿਰਭਰ ਹੈ। ਕੈਪ ਤੋਂ ਛੋਟ ਪ੍ਰਾਪਤ ਕਰਨ ਲਈ ਸਪਾਂਸਰ ਕੀਤਾ ਜਾ ਰਿਹਾ ਵਿਅਕਤੀ ਵਿਆਹੁਤਾ ਨਹੀਂ ਹੋ ਸਕਦਾ ਜਾਂ ਫਿਰ ਇੱਕ ਆਮ ਕਾਨੂੰਨ ਦੇ ਰਿਸ਼ਤੇ ਵਿੱਚ ਨਹੀਂ ਹੋ ਸਕਦਾ। ਇਹ ਕੈਪ ਐਪਲੀਕੇਸ਼ਨ ਦੁਆਰਾ ਪਹਿਲੇ ਹੀ ਕਵਰ ਕੀਤੇ ਗਏ ਸਪਾਂਸਰ ਕੀਤੇ ਵਿਅਕਤੀ ਦੇ ਨਿਰਭਰ ਨੂੰ ਸ਼ਾਮਲ ਕਰਨ ਲਈ ਜਾਂ ਫਿਰ ਕਿਸੇ ਪ੍ਰਵਾਨਿਤ ਅਰਜ਼ੀ ਤੋਂ ਬਿਨਾਂ ਸਥਾਈ ਨਿਵਾਸੀ ਵਜੋਂ ਉਡੀਕੇ ਜਾਣ ਦੀ ਜਿੱਥੇ ਗੱਲ ਕੀਤੀ ਜਾ ਰਹੀ ਹੈ। ਸਿਟੀ ਆਫ ਬਰੈਂਪਟਨ ਦੇ ਟ੍ਰਾਂਜ਼ਿਟ ਸਿਸਟਮ ਨੂੰ ਫੈਡਰਲ ਸਰਕਾਰ ਤੋਂ ਫੰਡਿੰਗ ਦਾ ਹੁਲਾਰਾ ਮਿਲਿਆ। ਸਰਕਾਰ ਅਤੇ ਸ਼ਹਿਰ ਨੇ ਸੱਤ ਜੂਨ ਨੂੰ ਸਤਾਰਾਂ ਪੁਆਇੰਟ ਚਾਰ ਮਿਲੀਅਨ ਡਾਲਰ ਫੰਡ ਦੇਣ ਦੀ ਘੋਸ਼ਣਾ ਕੀਤੀ ਹੈ ਤੇ ਸ਼ਹਿਰ ਨੇ ਕਿਹਾ ਕਿ ਉਹ ਫੰਡਾਂ ਦੀ ਵਰਤੋਂ ਕਰਨ ਦਾ ਇਰਾਦਾ ਰੱਖਦਾ ਹੈ, ਅੰਸ਼ਿਕ ਤੌਰ ਤੇ ਪੰਦਰਾਂ ਬੱਸਾਂ ਨੂੰ ਬਦਲਣ ਲਈ ਜੋ ਆਪਣੀ ਸੇਵਾ ਜੀਵਨ ਦੇ ਅੰਤ ਤੇ ਪਹੁੰਚ ਚੁੱਕੀਆਂ ਹਨ ਅਤੇ ਆਧੁਨਿਕ ਕਿਰਾਏ ਭੁਗਤਾਨ ਪ੍ਰਣਾਲੀ ਅਤੇ ਆਟੋਮੈਟਿਕ ਵਾਹਨ ਸਥਾਪਿਤ ਕਰਨ ਲਈ ਟਿਕਾਣਾ ਟੈਕਨੋਲੋਜੀ। ਸਤਾਰਾਂ ਪੁਆਇੰਟ ਚਾਰ ਮਿਲੀਅਨ ਦੇ ਹਿੱਸੇ ਵਜੋਂ ਫੈਡਰਲ ਸਰਕਾਰ Investing in Canada Infrastructure Programme ਦੇ ਪਬਲਿਕ ਟ੍ਰਾਂਜ਼ਿਟ ਇਨਫਰਾਸਟ੍ਰਕਚਰ ਟੀਮ ਦੁਆਰਾ ਤਿੰਨ ਪ੍ਰੋਜੈਕਟਾਂ ਵਿੱਚ ਛੇ ਪੁਆਇੰਟ ਨੌਂ ਮਿਲੀਅਨ ਦਾ ਨਿਵੇਸ਼ ਕਰ ਰਹੀ ਹੈ, ਜੋ ਸ਼ਹਿਰੀ ਅਤੇ ਪੇਂਡੂ ਆਵਾਜਾਈ ਨੈਟਵਰਕ ਦਾ ਨਿਰਮਾਣ, ਵਿਸਥਾਰ ਅਤੇ ਅਪਗ੍ਰੇਡ ਕਰਨ ਦਾ ਸਮਰਥਨ ਕਰਦਾ, ਸ਼ਹਿਰ ਵਿੱਚ ਇਹ ਰਿਲੀਜ਼ ਦੌਰਾਨ ਦੱਸਿਆ ਗਿਆ। ਇਹ ਨਿਵੇਸ਼ ਪੀਲ ਖੇਤਰ ਲਈ ਤੇਈ ਵਿਸ਼ੇਸ਼ ਟ੍ਰਾਂਜ਼ਿਟ ਪਹੁੰਚਣਯੋਗ ਬੱਸਾਂ, ਦੋ ਇਲੈਕਟ੍ਰੀਕਲ ਟਰਾਂਸ ਹੈਲਪ ਬੱਸਾਂ ਨੂੰ ਖਰੀਦਣ ਲਈ ਸੰਭਵ ਬਣਾਵੇਗਾ। ਇਸ ਨਿਵੇਸ਼ ਦੇ ਹਿੱਸੇ ਵਜੋਂ ਪੀਲ ਰੀਜਨਲ ਬੈਟਰੀ ਵਾਲੀਆਂ ਇਲੈਕਟ੍ਰੋਨਿਕ ਬੱਸਾਂ ਤੇ ਅਨੁਕੂਲ ਲਈ ਆਪਣੇ ਬੱਸ ਗੈਰੇਜਾਂ ਨੂੰ ਵੀ ਅਪਗ੍ਰੇਡ ਕਰੇਗਾ, ਜੋ ਇਸ ਦੇ ਫਲੀਟ ਵਿੱਚ ਸ਼ਾਮਲ ਕੀਤੀਆਂ ਜਾ ਰਹੀਆਂ ਨੇ, ਸ਼ਹਿਰ ਨੇ ਇਹ ਗੱਲ ਆਖੀ ਹੈ। ਅਪ੍ਰੈਲ ਵਿੱਚ City of Canada Infrastructure Bank ਨਾਲ ਚਾਰ ਸੌ ਮਿਲੀਅਨ ਦੇ ਸੌਦੇ ਦੀ ਘੋਸ਼ਣਾ ਕੀਤੀ ਹੈ, ਜੋ ਇੱਕ ਕਰਜ਼ੇ ਦੇ ਰੂਪ ਵਿੱਚ ਬਰੈਂਪਟਨ ਟ੍ਰਾਂਜ਼ਿਟ ਦੀ ਮੌਜੂਦਾ ਡੀਜ਼ਲ ਅਤੇ ਹਾਈਬ੍ਰਿਡ ਦੀ ਫਲੀਟ ਨੂੰ ਬਦਲਣ ਲਈ ਚਾਰ ਸੌ ਪੰਜਾਹ ਜ਼ੀਰੋ ਐਮੀਸ਼ਨ ਬੱਸਾਂ ਖਰੀਦਣ ਦੀ ਯੋਜਨਾਵਾਂ ਦਾ ਸਮਰਥਨ ਕੀਤਾ ਜਾ ਸਕੇ। ਦੋ ਹਜ਼ਾਰ ਸਤਾਈ ਵਿੱਚ ਡੀਜ਼ਲ ਬੱਸਾਂ ਸ਼ਹਿਰ ਦੇ ਬੱਸ ਫਲੀਟ ਅਤੇ ਬਿਜਲੀਕਰਨ ਨੂੰ ਤੇਜ਼ੀ ਨਾਲ ਮਦਦ ਕਰਨ ਲਈ ਸੀ ਆਈ ਬੀ ਦਾ ਵਿੱਤ ਜੀ ਈ ਬੀ ਅਤੇ ਖਾਸ ਤੌਰ ਤੇ ਬੈਟਰੀ ਇਲੈਕਟ੍ਰੀਕਲ ਬੱਸਾਂ ਦੀ ਅਗਾਊਂ ਪੂੰਜੀ ਲਾਗਤ ਵਿੱਚ ਯੋਗਦਾਨ ਪਾਵੇਗਾ। ਤੇ ਤੁਹਾਨੂੰ ਦੱਸ ਦਈਏ, ਇਸ ਪਹਿਲ ਕਦਮੀ ਨਾਲ ਡੀਜ਼ਲ ਬੱਸਾਂ ਦੇ ਮੁਕਾਬਲੇ G B C S ਦੇ ਸਮੇਂ ਨਾਲ ਅਨੁਮਾਨਿਤ ਸੰਚਾਲਨ ਲਾਗਤ ਬਚਤ ਦੁਆਰਾ ਨਿਵੇਸ਼ ਦੀ ਮੁੜ ਅਦਾਇਗੀ ਨੂੰ ਕਵਰ ਕੀਤੇ ਜਾਣ ਦੀ ਉਮੀਦ ਦੱਸੀ ਜਾ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਅੱਜ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ Canadian Gabru ਦੇ ਨਾਲ।